ਗੱਟੇ ਪਾਉਂਦਾ ਯਾਰ ਮਹੀਨਾ ਹੋ ਗਿਆ 8 ਦਿਨ ਕਿਤੇ ਨਾ ਹੋ ਗਿਆ ਹੋਰੇ ਰਾਹੋਂ ਗੱਟੇ ਕੱਢ ਲੈਂਦੇ ਨੇ ਉਸਦੇ ਥੋੜੀ ਹੋਈ ਆ ਜਿਹਨੇ ਰਾਤ ਨੂੰ ਕੱਢ ਲੈਂਦੇ ਪਰ ਮੈਂ ਪੁੱਛਣਾ ਕਰ ਲਓ

ਇਹ ਕੀ ਹੋਇਆ ਨਹਿਰ ਕਿਵੇਂ ਟੁੱਤੀ ਹੈ ਜੀ ਇਹ ਮੋਗਾ ਮੋਗਾ ਜੀ ਕੱਲ ਮੈਨੂੰ 10 ਵਜੇ ਜਈ ਸਾਹਿਬ ਨੇ ਕਿਹਾ ਵੀ ਉੱਥੇ ਪਹੁੰਚੋ ਜਾ ਕੇ ਉਹਦੀ ਨਾਲ ਖੁੱਡ ਚੱਲੀ ਖੜੀ ਤੋਂ ਬੰਦ ਕਰਾਓ ਅਸੀਂ ਇੱਥੇ 100 150 ਗੱਟਾ ਭਰਿਆ ਕਾਲੇ ਤੋਂ ਉਹ ਭਰਿਆ ਬਚ ਪਾਇਆ ਉਹਦੇ ਨਾਲ ਬੰਦ ਹੋ ਗਈ ਸੀ ਅਕਰੀ ਅਗਲੇ ਪਾਸੇ ਥੱਲੂ ਮਰਚਾ ਲੱਗਿਆ ਰਤੀ ਰਾਤ ਨੂੰ ਕਾਰਨ ਕੀ ਹੈ ਟੁੱਟਣ ਦਾ ਕਾਰਨ ਟੁੱਟਣ ਦਾ ਪਾਣੀ ਪਤਾ ਨਹੀਂ ਉਹ ਖੁੱਡ ਕਿਹੜੇ ਪਾਸੇ ਚੱਲੀ ਉਹ ਨਹੀਂ ਦੇ ਠੀਕ ਕਰ ਲਵਾਂਗੇ ਅਸੀਂ ਆ ਮਸ਼ੀਨ ਆਈ ਖੜੀ ਜੇ ਵੀ ਸੀ ਕਰਨੇ ਨੂੰ ਕੱਟ ਕੇ ਛੁੱਡ ਉਹ ਬੰਦ ਕਰਨਾ ਹੈ ਕਿੰਨਾ ਕ ਪਾਣੀ ਜਿਹੜਾ ਉਹ ਚਲਾ ਗਿਆ ਅੰਦਰ ਆਹ ਰਕਮਾ ਸਾਰਾ ਪੀ ਆ ਪੜਾ ਮੈਂ ਚੱਲਣ ਡਈ ਆ ਸਾਰੇ 1.5 ਗੱਟਾ ਫਰਿਆ ਕੀਤਾ ਕਿ ਕਿੱਦਰਾ ਅੱਛਾ ਪਕਰ ਯਾਰ ਇੱਕ ਮਿੰਟ ਸੁਣ ਤੁਹਾਡਾ ਮੇਰਾ ਨਾਮ ਸੁਖਦੀਪ ਸਿੰਘ ਆ ਜੀ ਸੁਖਦੀਪ ਕਿਹੜੇ ਪਿੰਡ ਦੇ ਰਹਿ ਨਾਲ ਪੱਕਾ ਜਸਤੀ ਜੀ ਕੀ ਮਸਲਾ ਕੀ ਟੋ ਇਕੱਠੇ ਹੋਇਆ ਸਾਰੇ ਜਿਹੜੇ ਇਹ ਜੀ ਮੋਗੇ ਤੇ ਉਹ ਵਾਰ-ਵਾਰ ਇਹ ਟੁੱਟੀ ਜਾਂਦਾ ਅੱਗੇ ਵੀ ਹਫਤਾ ਪਹਿਲਾਂ ਵੀ ਇੱਥੇ ਨਹਿਰ ਟੁੱਟੀ ਹੋਈ ਸੀ ਜੀ ਸਾਨੂੰ ਟਾਇਰ ਤੇ ਪਾਣੀ ਨਹੀਂ ਜਾ ਦਿੰਦਾ ਜਦੋਂ ਅਸੀਂ ਐਸਡੀ ਸਾਹਿਬ ਨੂੰ ਫੋਨ ਲਾਉਂਦੇ ਸਾਡੀ ਟਾਇਰ ਪੂਰੀ ਨਹੀਂ ਹੁੰਦੀ ਕਹਿੰਦੇ ਤੁਹਾਡੀ ਟਾਇਰ ਪੂਰੀ 8 ਤੇ ਆ ਜੀ ਜਦੋਂ ਅ ਇਹ ਸਾਨੂੰ ਉਲਟਾ ਫੋਟੋਆਂ ਪਾ ਦਿੰਦੇ ਆ ਤੁਹਾਡੀ ਨਹਿਰ ਟਾਇਲ 8 ਤੇ ਆ 9 ਤੇ ਆ 8 ਤੇ ਆ ਸਾਡੀ ਟਾਇਲ ਅਜੇ ਤੱਕ ਅੱਡੇ ਗਈ ਨਹੀਂ ਸਾਡੀ ਟਾਇਲ 6 ਤੇ ਰਹਿੰਦੀ ਹੈ ਤੇ ਮਿਲੀ ਪੂਤਰਾ ਪਿੱਛੇ ਇੱਕ ਮੋਗਾਣੀ ਟੁੱਟਿਆ ਇੱਕ ਅੱਗੇ ਹੋਰ ਵੀ ਟੁੱਟਿਆ ਆ ਚਾਰ ਕੋਈ ਤੇ ਤੁਹਾਨੂੰ ਪਤਾ ਕਦੋਂ ਲੱਗਿਆ ਵੀ ਇਹ ਮੋਗਾ ਟੁੱਟਿਆ ਇੱਥੇ ਸਾਨੂੰ ਸਵੇਰ ਦਾ ਪਤਾ ਲੱਗਿਆ ਜੀ ਟੁੱਟਿਆ ਕੱਲ੍ਹ ਤੋਂ ਆ ਜੀ ਕੱਲ੍ਹ ਦੇ ਸਾਨੂੰ ਫੋਨ ਆਈ ਜਾਂਦਾ ਇੱਥੇ ਮੋਗਾ ਟੁੱਟਿਆ ਕੱਲ੍ਹ ਸਵੇਰੇ 10 ਵਜੇ ਦਾ ਇੱਥੇ ਟੁੱਟਿਆ ਕਿਸੇ ਨੇ ਕੋਈ ਪ੍ਰਸ਼ਾਸਨ ਆ ਕੇ ਕਾਰਵਾਈ ਨਹੀਂ ਕੀਤੀ ਇਹ ਤਾਂ ਅੱਜ ਸਾਰੇ ਇੱਥੇ ਆ ਕੇ ਇਹਨਾਂ ਦੇ ਬੇਲਦਾਰ ਇਹਨਾਂ ਰੈਕਟਰਾਂ ਨੂੰ ਪਤਾ ਸੀਗਾ ਇਹ ਸਾਰੇ ਮੇਰਾ ਨਾਮ ਗੁਰਜੰਤ ਸਿੰਘ ਹੈ ਬੀਕੇ ਜੂ ਸਿੱਧੂਪੁਰ ਬਲਾਕ ਪ੍ਰਧਾਨ ਫਾਜ਼ਲਕਾ ਜੀ ਪ੍ਰਧਾਨ ਜੀ ਕੀ ਮਸਲਾ ਹੈ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਮਸਲਾ ਹੈ ਵੀ ਜਿਵੇਂ ਮੇਰਾ ਐਸਡੀਓ ਨਾਲ ਮੇਰੀ ਵੀ ਗੱਲ ਹੋਈ ਆ ਉਹਾਂ ਦਾ ਹੀ ਮੈਂ ਪਾਸੇ ਜਾ ਰਿਹਾ ਖੁੱਡ ਪੈ ਗਈ ਐ ਇੱਥੇ ਜਿਹੜੇ ਨੇੜੇ ਨੇੜੇ ਜ਼ਮੀਂਦਾਰ ਆ ਉਹਨਾਂ ਨੇ ਕਿਹਾ ਵੀ ਇਹ ਮੋਗਾ ਪਹਿਲਾਂ ਵੀ ਇਧਰਾਂ ਛੇੜ ਛਾੜ ਹੋਈ ਸੀ ਜਿਵੇਂ ਪਾਣੀ ਨੇ ਖੋਰ ਪਾਇਆ ਤੇ ਉਹ ਵਾਹ ਜ਼ਿਆਦਾ ਹੋ ਗਿਆ ਜਦੋਂ ਇਹਨਾਂ ਵੇਖਿਆ ਵੀ ਨਹਿਰ ਰੁੜਦੀ ਏ ਉਦੋਂ ਇਹਨਾਂ ਨੇ ਮਾਰੀ ਦਿਆਂ ਨੇ ਜਿਹੜੀਆਂ ਇੱਥੇ ਗੱਟੇ ਲਾਏ ਨੇ ਇਹ ਦਾ ਹਸਾਬ ਲਾ ਲਓ ਮੈਂ ਅੱਧੀ ਹੁਣ ਬਿਜਲੀ ਤੇ ਵੀ ਨਹਿਰ ਮੈਕਮੇ ਤੇ ਵੀ ਜਿਹੜਾ ਹੁਣ ਤੁਹਾਨੂੰ ਪਤਾ ਤੁਸੀਂ ਰੋਜ਼ ਆਪਾਂ ਮਿਲਦੇ ਰਹਿੰਦੇ ਆ ਫਾਇਲ ਕਾ ਬਲਾਕ ਮੇਰੇ ਕੋਲ ਸਾਰੇ ਪਿੰਡ ਆ ਜੀ ਸਾਰਿਆਂ ਦੇ ਫੋਨ ਆਉਂਦੇ ਨੇ ਇਹ ਹੁਣ 베ਰੀ ਵਾਲਿਆਂ ਤੋਂ ਲੈ ਕੇ ਆਸ ਵਾਲਾ ਪੱਕਾ ਚਤੀ ਚੂੜੀ ਵਾਲਾ ਗਲਾਵਲੇ ਚੁਗੇ ਸਿੱਖਾਂ ਲਾਖੂ ਲੱਗ ਕਣਮੀ ਲੱਗ ਪਗਾ 10 12 ਪਿੰਡ ਨੇ ਜਾ ਕੇ ਵੇਖ ਲਓ ਖੇਤ ਜਿਸ ਬੰਦੇ ਨੇ ਕੋਈ ਠੇਕੇ ਲਈ ਜਾਂ ਕੋਈ ਕੁਛ ਵੀ ਹੈ ਉਹਨਾਂ ਦਾ ਬਹੁਤ ਹੀ ਬੁਰਾ ਹਾਲ ਹੋਇਆ ਪਿਆ ਆ ਇਹ ਚਾ ਸਰਕਾਰ ਨੂੰ ਚਾਹੀਦਾ ਹੁਣ ਇਹਨਾਂ ਨੇ ਲੋਕਾਂ ਨੇ ਸਾਰੇ ਮੁੰਡਿਆਂ ਨੇ ਫੋਨ ਲਾਇਆ ਪ੍ਰਸ਼ਾਸਨ ਨੂੰ ਸਾਰੇ ਆਨੇ ਕਾਨੇ ਆ ਪ੍ਰਾਈਵੇਟ ਜੀਐਸਬੀ ਜਿੰਨਾ ਮੋਗਾ ਤੋੜਿਆ ਸੁਣ ਚੋ ਡਰਾਈਵਰ ਦੱਸ ਰਿਹਾ ਆ ਮੁੰਡਾ ਤੁਹਾਡੇ ਕੋਲ ਇਹਨੂੰ ਪੁੱਛ ਲਓ ਵੀ ਕਿੰਨੇ ਕੱਲਿਆ ਉਹਨਾਂ ਕੱਲਤੀ ਪ੍ਰਸ਼ਾਸਨ ਦਾ ਬੰਦਾ ਕੋਈ ਵੀ ਨਹੀਂ ਆਇਆ ਜੇ ਅਗਰ ਇਹ ਪ੍ਰਸ਼ਾਸਨ ਸਾਡੀ ਨਹੀਂ ਸੁਣਦਾ ਅਸੀਂ ਜ਼ਿਲ੍ਹਾ ਲੈਵਲ ਤੇ ਗੱਲ ਕਰਕੇ ਸਾਰੀ ਅਸੀਂ ਐਕਸ਼ਨ ਸਾਹਿਬ ਵੀ ਘੇਰਾਂਗੇ ਐਮਐਲਏ ਸਾਹਿਬ ਨੂੰ ਘੇਰਾਂਗੇ ਡੀਸੀ ਸਾਹਿਬ ਨੂੰ ਮੈਂ ਰਿਪੋਰਟ ਕਰਤੀ ਉਹਨਾਂ ਦੇ ਨਮਾਇੰਦਿਆਂ ਨੂੰ ਤੇ ਹੁਣ ਇੱਥੇ ਪ੍ਰਸ਼ਾਸਨ ਨੂੰ ਡੀਸੀ ਸਾਹਿਬ ਵੱਲੋਂ ਸ਼ਾਇਦ ਆਵੇ ਇਹ ਸਾਡਾ ਬੋਰਨ ਹਾਲ ਹੋਣਾ ਚਾਹੀਦਾ ਤੇ ਇਹਦੇ ਤੇ ਪੱਕੇ ਤੌਰ ਤੇ ਇਹ ਬੰਦੇ ਜਿਹੜਾ ਵੀ ਕੋਈ ਗਲਤੀ ਕਰਦਾ ਭਾਵੇਂ ਕੋਈ ਵੀ ਹੈ ਉਹਨੂੰ ਜੁਰਮਾਨਾ ਹੋਣਾ ਚਾਹੀਦਾ ਉਹਦੇ ਤੇ ਪਰਚਾ ਹੋਣਾ ਚਾਹੀਦਾ ਕੋਈ ਵੀ ਫਿਰ ਪ੍ਰਸ਼ਾਸਨ ਦਾ ਅਧਿਕਾਰੀ ਸਾਡੇ ਪਹੁੰਚਿਆ ਨਹੀਂ ਭਾਈ ਸਾਹਿਬ ਸਹੇਰਦੇ ਆ ਜੇ ਨਾ ਕੰਟਰੋਲ ਕਰੀਏ ਅੱਜ ਕੱਲ੍ਹ ਹੁਣ ਤੁਸੀਂ 2 ਦਿਨ ਪਹਿਲਾਂ ਕਵਰੇਜ ਵੇਖੀਏ ਪਾਕਾਂ ਪਿੰਡ ਕਿੱਡੀ ਦੁਰਘਟਨਾ ਹੋ ਗਈ ਇਹ ਲੋਕ ਕਿਉਂ ਨਹੀਂ ਇਹ ਇੱਕ ਦੂਜੇ ਨੂੰ ਜੀਣ ਦਿੰਦੇ ਆਪਦਾ ਉਹਦਾ ਹੱਕ ਖਾਣ ਦੂਜੇ ਦੂਜਿਆਂ ਬੰਦਿਆਂ ਦਾ ਹੱਕ ਕਿਉਂ ਮਾਰਦੇ ਨੇ ਵੀਰੇ ਕੀ ਨਾਦਰਾ ਅਰਸ਼ਦੀਪ ਸਿੰਘ ਜੀ ਕੀ ਜੀ ਸੀ ਵੇਪਰੇਟਰ ਐ ਮੈਂ ਜੀ ਅੱਛਾ ਕਿਵੇਂ ਆ ਤੇ ਨਹਿਰ ਨਹਿਰ ਬਣਨ ਲਈ ਕਿ ਲੈ ਜੀ ਸ਼ਰਮੇ ਨਹੀਂ ਪਤਾ ਨਹੀਂ ਕਹਿੰਦੇ ਇੱਥੇ ਠੇਕੇ ਦੇ ਪੈਣੀ ਲਈ ਹੋਈਆਂ ਇੱਥੇ ਅੱਛਾ ਹਾਂਜੀ ਉਹਨੇ ਕ ਲੈ ਜੀ ਨਹਿਰੇ ਵੀ ਬਾਗਲੋਂ ਨਹੀਂ ਆਇਆ ਕੋਈ ਤੁਹਾਨੂੰ ਮੈਸ ਨਹੀਂ ਉਹਨੇ ਕਲੋਂ ਪ੍ਰਾਈਵੇਟ ਤੌਰ ਤੇ ਹਾਂਜੀ ਹਾਂਜੀ ਪ੍ਰਾਈਵੇਟ ਤੌਰ ਤੇ ਕਿ ਨਾ ਤੁਹਾਡਾ ਜੀ ਮੇਰੇ ਨਾਲ ਜਗਦੀਸ਼ ਸਿੰਘ ਜੀ ਪਿੰਡ ਪੱਕਾ ਚੈਸਤੀ ਦਾ ਸਰਪੰਚ ਜੀ ਕੀ ਮਸਲਾ ਕੀ ਹੈ ਜੀ ਸਰਪੰਚ ਸਾਹਿਬ ਜਿਹੜਾ ਕਹਿ ਰਹੇ ਨੇ ਮੋਗਾ ਛੁੱਟ ਗਿਆ ਇੱਥੇ ਇਹ ਜੀ ਮੋਗਾ ਜਿਉਂ ਝੋਨੇ ਜਦੋਂ ਲੱਗਣ ਲੱਗੇ ਨੇ ਉਹਦਾ ਹੀ ਇੰਨਾ ਇੱਥੋਂ ਜਿਹੜੀ ਵਿੱਚ ਫੱਟੀ ਹੁੰਦੀ ਉਹ ਕੱਢੀ ਹੋਈ ਜਨਾ ਤੇ ਹੌਲੀ ਹੌਲੀ ਕਰਕੇ ਹੌਲੀ ਹੌਲੀ ਕਰਕੇ ਜਦੋਂ ਲੋਹੇ ਦੀ ਨਿਕਲ ਗਈ ਫਰੇਮ ਨਿਕਲ ਗਿਆ ਤੇ ਉਸ ਤੋਂ ਬਾਅਦ ਤਾਂ ਆਪੇ ਖੁਰਨੀ ਹੈ ਮਿੱਟੀ ਸੀ ਖੁਰਦੀ ਰਹੀ ਤਾਂ ਜਾਦਾ ਵੱਡਾ ਹੋ ਗਿਆ ਹੈ ਤੇ ਹੁਣ ਆਚਾਰਕ ਗੱਟੇ ਉਹਨਾਂ ਲਾਏ ਹੋਏ ਨੇ ਤੇ ਗਾਂ ਤਾਂ ਪਾਣੀ ਪਹੁੰਚਦੇ ਨਹੀਂ ਪਿਆ ਟੈਲਾਂ ਤੇ ਤਾਂ ਪਿੱਛੇ ਕਾਫੀ ਪਿੰਡ ਨੇ ਗਾਂ ਤੇ ਬਹੁਤ ਖਰਾਬਾ ਜਾਂਦਾ ਲਾਈਟ ਵੀ ਕੋਈ ਨਹੀਂ ਹੈਗੀ ਗਈ ਇੱਥੇ ਐਮਐਲਏ ਨੂੰ ਵੀ ਫੋਟੋਆਂ ਪਾ ਕੇ ਭੇਜੀਆਂ ਨੇ ਪਰ ਕੋਈ ਜਵਾਬ ਨਹੀਂ ਹੁੰਦਾ ਆਇਆਗਾ ਕੁਝ ਨਹੀਂ ਆਇਆਗਾ ਵੇ ਤਾਂ ਸਾਰੇ ਬੰਦੇ ਐਮਐਲਏ ਦੇ ਵੀ ਤਰਾਜ ਹੋਏ ਕਿਹੜੇ ਨੇ ਵੀ ਜਦੋਂ ਵੋਟਾਂ ਲੈਣੀਆਂ ਹੁੰਦੇ ਉਹ ਤਾਂ ਆ ਜਾਂਦੇ ਨੇ ਤੇ ਜਦੋਂ ਹੁਣ ਸਾਨੂੰ ਜਰੂਰਤ ਹੈਗੀ ਤੇ ਕੋਈ ਬੋੜਦਾ ਹੀ ਨਹੀਂ ਪਿਆ ਤੇ ਕੋਈ ਨਹੀਂ ਇੱਥੇ ਬੋੜਿਆਗਾ ਇਹ ਗਾਂਹ ਜਾ ਕੇ ਤੁਸੀਂ ਖੇਤਾਂ ਦੀ ਵੀਡੀਓ ਬਣਾਉਂਗੇ ਤੁਹਾਨੂੰ ਪਤਾ ਲੱਗ ਜੂ ਝੋਨੇ ਸੜੀ ਜਾਂਦੇ ਨੇ ਪਵਾ ਹੁਣੇ ਵਾਲੋ ਜਾ ਕੇ ਐ ਹੋਏ ਹਾਲਾਤ ਹੋਏ ਪੈਣੇ ਪਾਣੀ ਜਾਂਦਾ ਨਹੀਂ ਪਾਣੀ ਹੈ ਹੀ ਕੋ ਨਹੀਂ ਗਾ ਨਾ ਤੇ ਲਾਈਟ ਚੱਲਦੀ ਤੇ ਨਾ ਨਹਿਰ ਚਾ ਜਨਰੇਟਰਾਂ ਨਾਲ ਜਿੰਨਾ ਕਿ ਭਰਿੰਦਾ ਪਿਆ ਉਤੋਂ ਇੰਨਾ ਮਹਿੰਗਾ ਤੇਲ ਹੈਗਾ ਬਾਲ-ਬਾਲ ਕੇ ਭਰੀ ਜਾਂਦੇ ਆ ਹੋਰ ਸਾਡੇ ਕੋਲ ਹੱਲ ਹੀ ਕੋ ਨਹੀਂ ਹੈਗਾ ਕੋਈ ਮੰਗ ਕੀ ਹੈ ਤੁਹਾਡੀ ਬੁਖਸ਼ਾ ਮੰਗ ਤਾਂ ਹੈਗੀ ਐ ਮੋ ਜੋੜ ਬੰਦ ਕੀਤਾ ਜਾਵੇ ਹੁਣ ਸਾਨੂੰ ਵੀ ਪਾਣੀ ਦੇਣ